ਤੋਹਫਾ ਲੈ ਕੇ ਆਏ, ਜਿਹਦੇ ਵਿੱਚ ਆਪਾਂ ਲੈ ਕੇ ਆਏ ਹਾਂ 2500 ਦੀ ਸ਼ਾਪਿੰਗ ਦੇ ਉੱਪਰ ਆਪਾਂ ਕਸਟਮਰਸ ਨੂੰ ਤੋਹਫਾ ਦਿੱਤਾ, ਕੂਪਨ ਦਿੱਤਾ ਜਾਊਗਾ। 15 ਅਗਸਤ ਸ਼ਾਮ ਨੂੰ 6 ਵਜੇ ਸਾਡੇ ਇੰਸਟਾਗ੍ਰਾਮ ਪੇਜ ਦੇ ਉੱਪਰ ਕੱਢਿਆ ਜਾਊਗਾ ਜੀ। ਇਹਦੇ ਵਿੱਚ ਗਿਫਟਸ ਨੇ, ਸਭ ਤੋਂ ਪਹਿਲਾਂ ਹੈਗਾ ਫਰਿਜ, ਫਿਰ ਹੈਗਾ ਐਲਸੀਡੀ, ਡਿਨਰ ਸੈੱਟ, ਮਿਕਸਰ। ਅਲੱਗ-ਅਲੱਗ ਤਰੀਕੇ ਦੀ ਵੈਰਾਈਟੀ ਕਰਦੇ ਹਾਂ, ਜਿਵੇਂ ਕਿ ਜੈਂਟਸ ਵਿੱਚ ਆਪਾਂ ਲਾ ਲਈਏ ਸੀਆਰਾਮ, ਰੇਮੰਡ, ਤੇ ਆਪਾਂ ਲੇਡੀਜ਼ ਵਿੱਚ ਅੱਜ ਰਾਮਟੈਕਸ ਵਗੈਰਾ ਨਾਲ ਡੀਲ ਕਰਦੇ ਹਾਂ। ਪਰ ਸੇਲ ਲਾਈ ਹੋਈ ਹੈ, ਮਤਲਬ ਕਿ 50% ਆਫ ਤੇ ਵੀ ਆਪਾਂ ਕਸਟਮਰਸ ਨੂੰ ਦੇ ਰਹੇ ਹਾਂ ਤੇ ਸਾਡੇ ਕਸਟਮਰਸ ਵੱਲੋਂ ਬਹੁਤ ਅੱਛਾ ਰਿਸਪੌਂਸ ਹੈ। ਨੂੰ ਆਖਰੀ ਦਾ ਕੂਪਨ ਕੱਟੇਗਾ 5 ਵਜੇ ਸ਼ਾਮ ਨੂੰ।
ਗਲੀ ਦੇ ਵਿੱਚ ਕੋਈ ਆਵਾਂ ਜਾਵਾਂ ਤੇਰੇ ਕੰਨ, ਬੱਲੇ ਬੱਲੇ ਨੀ ਮਾਂ ਦੀ ਏ ਮੁਹੱਬਤ ਏ, ਸ਼ਾਬਾਸ਼ ਸ਼ਾਬਾਸ਼ ਨੀ ਮਾਂ।
मेरा नाम कमलेश ठाकुर है, हम सुंदरनगर से आए जी।
कैसे लगा श्याम सिल्क स्टोर पे आपने शॉपिंग की है?
बहुत बढ़िया था जी, अच्छी कलेक्शन है और रेट भी ठीक है।
कैसे पता चला इस दुकान का?
ये हमने ऑनलाइन वीडियो देखी थी आपकी।
शॉपिंग वगैरह की है?
हाँ जी, हाँ जी।
कितनी शॉपिंग की है? कूपन वगैरह भी चल रहे हैं इनके स्कीम जो चल रही है?
ये करीब 13,000 कुछ रुपए की है बिलिंग।
कूपन वगैरह मिले आपको?
जी हाँ।
इनाम वगैरह तो बता रखा था इन्होंने?
नहीं, ये तो नहीं मालूम इतना, हम तो अब थोड़ी देर पहले आए थे तो इनाम इनाम का तो नहीं पता, लेकिन गिफ्ट हमें दो कप दिए।
क्या कहना चाहते हो और कस्टमरों को यहाँ आने के लिए?
ना, आइए यहाँ पे अपने, अच्छा है।
क्वालिटी किस तरह की है? क्वालिटी वगैरह?
क्वालिटी तो अच्छी है, क्वालिटी तो ठीक।
रेट वगैरह?
रेट भी ठीक है, जेन्युइन ही है।
स्टाफ की डीलिंग कैसी लगी?
स्टाफ अच्छा है, बहुत अच्छा।
कोऑपरेटिव है?
हाँ, बहुत कोऑपरेटिव है। जिन्होंने हमें अटेंड किया, सरदार जी बहुत ही अच्छे, मतलब करते हैं अटेंड।
ਮੇਰਾ ਨਾਮ ਤਰਨਜੀਤ ਖੁੱਲਰ ਆ ਜੀ।
ਨਵਾਂ ਸਟੋਰ ਖੁੱਲਿਆ?
ਹਾਂ, ਇੱਥੇ ਨਵਾਂ ਸਟੋਰ ਖੁੱਲਿਆ ਚੰਡੀਗੜ੍ਹ ਰੋਡ ਤੇ, ਸ਼ਿਆਮ ਸਿਲਕ ਸਟੋਰ। ਇਹਨਾਂ ਤੋਂ ਅਸੀਂ ਓਪਨਿੰਗ ਤੇ ਵੀ ਕੱਪੜੇ ਲਏ ਸੀ। ਇਹਨਾਂ ਦਾ ਡੀਲਿੰਗ ਤੇ ਵਿਹਾਰ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ। ਤੇ ਹੁਣ ਇੱਕ ਓਪਨ ਤੇ ਪਹਿਲਾਂ ਇਹਨਾਂ ਨੇ 5000 ਤੇ ਸਕੀਮ ਰੱਖੀ ਸੀਗੀ ਤੇ ਹੁਣ 2500 ਤੇ ਆ। ਹੈਂ ਜੀ, ਤੇ ਇੱਕ ਵਾਰ ਇਹਨਾਂ ਨੂੰ ਜ਼ਰੂਰ ਮੌਕਾ ਦਿਓ।
ਜੇ ਦੇਖੀਏ ਇਹਨਾਂ ਦਾ ਵੈਰਾਈਟੀ ਤੇ ਰੇਟ ਦਾ?
ਵੈਰਾਈਟੀ ਤੇ ਰੇਟ ਬਾਜ਼ਾਰ ਨਾਲੋਂ ਬਹੁਤ ਸਸਤਾ।
ਕਿੰਨੀ ਕੁ ਵੈਰਾਈਟੀ ਹੈ?
ਵੈਰਾਈਟੀ ਬਹੁਤ ਹੈ, ਜਿੰਨੀ ਕਹਿ ਦੋ ਉਨੀ।
ਤੁਸੀਂ ਦੂਸਰੀ ਵਾਰ ਆਏ ਹੋ, ਵਿਵਹਾਰ ਕਿਸ ਤਰ੍ਹਾਂ ਦਾ?
ਡੇਲੀ। ਦੂਜੀ ਤੀਜੀ ਵਾਰ ਆਏ ਆ ਜੀ ਅਸੀਂ।
ਵਧੀਆ ਇਹਨਾਂ ਡੀਲਿੰਗ ਵਧੀਆ ਜੀ?
ਬਹੁਤ ਵਧੀਆ ਡੀਲਿੰਗ ਆ ਜੀ, ਕੱਪੜੇ ਵੀ ਵਧੀਆ ਨੇ ਇਹਨਾਂ ਦੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ, ਇਹਨਾਂ ਦੇ ਇੱਕ ਵਾਰ ਜ਼ਰੂਰ ਦੁਕਾਨ ਤੇ ਵਿਜ਼ਿਟ ਕਰਨ।
ਹਾਂ।
ਜੀ।
ਜੀ ਨਮਸਕਾਰ, ਮੈਂ ਸਾਹਿਲ ਲਤਾ ਸ਼ਿਆਮ ਸਿਲਕ ਸਟੋਰ ਵੱਲੋਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਰੱਖੜੀ ਮਹਾਂ ਬੰਪਰ ਸੇਲ ਲੱਗੀ ਹੋਈ ਹੈ ਜੋ 1 ਜੁਲਾਈ 2025 ਨੂੰ ਸ਼ੁਰੂ ਹੋਈ ਸੀ ਤੇ ਆਪਾਂ ਇਹਦੀ ਸਮਾਪਤੀ ਕਰ ਰਹੇ ਹਾਂ 9 ਅਗਸਤ 2025 ਨੂੰ, ਜਿਹਦੇ ਵਿੱਚ ਆਪਾਂ ਪਹਿਲਾਂ ਕਸਟਮਰਸ ਨੂੰ 5000 ਦੀ ਸ਼ਾਪਿੰਗ ਤੇ ਕੂਪਨ ਦਿੰਦੇ ਸੀਗੇ, ਬਟ ਹੁਣ ਲਾਸਟ ਦੇ 2 ਦਿਨ ਰਹਿ ਗਏ ਨੇ, ਤਾਂ ਆਪਾਂ ਕਸਟਮਰਸ ਵਾਸਤੇ ਇੱਕ ਬਹੁਤ ਵਧੀਆ ਤੋਹਫਾ ਲੈ ਕੇ ਆਏ, ਜਿਹਦੇ ਵਿੱਚ ਆਪਾਂ ਲੈ ਕੇ ਆਏ ਹਾਂ 2500 ਦੀ ਸ਼ਾਪਿੰਗ ਦੇ ਉੱਪਰ ਆਪਾਂ ਕਸਟਮਰਸ ਨੂੰ ਕੂਪਨ ਦਿੱਤਾ ਜਾਊਗਾ ਤੇ ਕਸਟਮਰਸ ਉਹਦੇ ਨਾਲ ਬਹੁਤ ਹੀ ਜ਼ਿਆਦਾ ਖੁਸ਼ ਨੇ। ਸਾਡੇ ਨਾਲ ਬਹੁਤ ਅੱਛਾ ਰਿਸਪੌਂਸ ਆ ਰਿਹਾ ਕਸਟਮਰਸ ਵੱਲੋਂ ਤੇ ਇਹਦਾ ਜਿਹੜਾ ਲੱਕੀ ਡਰਾਅ ਹੈ 15 ਅਗਸਤ ਸ਼ਾਮ ਨੂੰ 6 ਵਜੇ ਸਾਡੇ ਇੰਸਟਾਗ੍ਰਾਮ ਪੇਜ ਦੇ ਉੱਪਰ ਕੱਢਿਆ ਜਾਊਗਾ ਜੀ। ਤੇ ਜਿਹਦੇ ਵਿੱਚ ਗਿਫਟਸ ਨੇ, ਸਭ ਤੋਂ ਪਹਿਲਾਂ ਹੈਗਾ ਫਰਿਜ, ਫਿਰ ਹੈਗਾ ਐਲਸੀਡੀ, ਡਿਨਰ ਸੈੱਟ, ਮਿਕਸਰ।
ਤੇ ਗੱਲ ਕਰੀਏ ਕਿਹੜੀ ਵੈਰਾਈਟੀ ਜ਼ਿਆਦਾ ਸੇਲ ਕਰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਅਲੱਗ-ਅਲੱਗ ਤਰੀਕੇ ਦੀ ਵੈਰਾਈਟੀ ਕਰਦੇ ਹਾਂ, ਜਿਵੇਂ ਕਿ ਜੈਂਟਸ ਵਿੱਚ ਆਪਾਂ ਲਾ ਲਈਏ ਸੀਆਰਾਮ, ਰੇਮੰਡ ਤੇ ਆਪਾਂ ਲੇਡੀਜ਼ ਵਿੱਚ ਅੱਜ ਰਾਮਟੈਕਸ ਵਗੈਰਾ ਨਾਲ ਡੀਲ ਕਰਦੇ ਹਾਂ। ਬਹੁਤ ਅੱਛਾ ਰਿਸਪੌਂਸ ਹੈ ਸਾਨੂੰ।
ਜਿਹੜੀ ਇਹ ਸੇਲ ਲਾਈ ਹੋਈ ਹੈ, ਇਸ ਹਰ ਆਈਟਮ ਦੇ ਉੱਪਰ ਕੂਪਨ ਆ ਜਾਂ?
ਜੀ। ਜੀ, ਅਸੀਂ ਹਰ ਆਈਟਮ ਦੇ ਉੱਪਰ ਸੇਲ ਲਾਈ ਹੋਈ ਹੈ, ਮਤਲਬ ਕਿ 50% ਆਫ ਤੇ ਵੀ ਆਪਾਂ ਕਸਟਮਰਸ ਨੂੰ ਦੇ ਰਹੇ ਹਾਂ ਤੇ ਸਾਡੇ ਕਸਟਮਰਸ ਵੱਲੋਂ ਬਹੁਤ ਅੱਛਾ ਰਿਸਪੌਂਸ ਹੈ। ਜਿਵੇਂ ਕਿ ਅਸੀਂ ਮਾਰਕੀਟ ਵਿੱਚ ਨਵੇਂ ਆਏ ਹਾਂ ਤਾਂ ਕਸਟਮਰ ਦਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਨੂੰ।
ਜਿਹੜਾ ਕੂਪਨ ਦੇ ਰਹੇ ਹੋ, ਹਰ ਆਈਟਮ ਤੇ ਆ?
ਜੀ ਨਹੀਂ, ਜਿਹੜਾ ਆਪਣੇ ਸਟੋਰ ਤੇ ਆ ਕੇ 2500 ਦੀ ਸ਼ਾਪਿੰਗ ਕਰੂਗਾ, ਉਹਨੇ ਵਾਸਤੇ ਕੂਪਨ ਹੈ ਜੀ।
ਤੇ 9 ਅਗਸਤ ਤੱਕ ਹੈਗੀ ਹੈ?
ਹਾਂਜੀ, 9 ਅਗਸਤ ਨੂੰ ਆਖਰੀ ਦਾ ਕੂਪਨ ਕੱਟੇਗਾ 5 ਵਜੇ ਸ਼ਾਮ ਨੂੰ।
ਤੇ ਕੀ ਕਹਿਣਾ ਚਾਹੁੰਦੇ ਹੋ, ਉੱਥੇ ਮੈਸੇਜ ਕੀ ਦੇਣਾ
ਮੈਂ ਆਪਣੇ ਸਾਰੇ ਸਮਰਾਲੇ ਸ਼ਹਿਰ ਦੇ, ਬਾਕੀ ਹੋਰ ਸ਼ਹਿਰਾਂ ਦੇ ਬਸ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ, ਸਾਡੇ ਸਟੋਰ ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਸਾਡੇ ਕੋਲ ਬਹੁਤ ਨਵੀਂ ਨਵੀਂ ਵੈਰਾਈਟੀਜ਼ ਆਉਂਦੀਆਂ ਨੇ, ਡੇਲੀ ਸਾਡੇ ਕੋਲ ਨਵੀਂ ਵੈਰਾਈਟੀ ਖੁੱਲਦੀ ਹੈ ਤੇ ਇੱਕ ਵਾਰ ਜੇ ਤੁਹਾਡੇ ਕੋਲ 10 ਮਿੰਟ, 15 ਮਿੰਟ ਦਾ ਸਮਾਂ ਹੋਇਆ, ਸਾਡੇ ਸਟੋਰ ਤੇ ਵਿਜ਼ਿਟ ਕਰਨਾ ਆ ਕੇ।